ਇਨਫਲੂਐਂਸਰ Kamal Kaur ਦੇ ਕਤਲ ਤੋਂ ਬਾਅਦ ਹੁਣ ਪੰਜਾਬ ਦੇ ਕਈ ਹੋਰ ਇਨਫਲੂਐਂਸਰਸ ਦੇ ਦਿਲਾਂ 'ਚ ਤੇ ਡਰ ਬੈਠ ਗਿਆ। ਜੀ ਹਾਂ, Amritpal Mehron ਨੇ Kamal Kaur ਦਾ ਕਤਲ ਕਰਵਾਇਆ ਤੇ ਹੁਣ ਉਸ ਤੋਂ ਬਾਅਦ ਹੀ ਕਈ ਹੋਰ ਇਨਫਲੂਐਂਸਰਸ ਨੂੰ ਵੀ ਉਸਨੇ ਧਮਕੀ ਦਿੱਤੀ ਹੈ। ਤੇ ਹੁਣ ਇਸ ਵਿਚਕਾਰ ਹੀ ਪ੍ਰੀਤ ਜੱਟੀ ਦੀ ਇੱਕ ਵੀਡੀਓ ਸਾਹਮਣੇ ਆਈ। ਅੱਜ ਸੋਸ਼ਲ ਮੀਡੀਆ ਤੇ ਪ੍ਰੀਤ ਜੱਟੀ ਨੇ ਜੋ ਹੈ ਆਪਣਾ ਦੁੱਖ ਸਾਂਝਾ ਕੀਤਾ ਤੇ ਇੱਕ ਵੀਡੀਓ ਜਾਰੀ ਕੀਤੀ ਤੇ ਇੱਕ ਆਡੀਓ ਕਲਿੱਪ ਵੀ ਸ਼ੇਅਰ ਕੀਤੀ। ਉਹ ਆਡੀਓ ਕਲਿੱਪ ਜਾਣਕਾਰੀ ਮੁਤਾਬਕ ਪ੍ਰੀਤ ਜੱਟੀ ਦੀ ਜੋ ਹੈ ਗੱਲਬਾਤ ਜੋ ਹੈ Amritpal Mehron ਦੇ ਨਾਲ ਹੈ, ਜਿਸ 'ਚ Amritpal Mehron ਜੋ ਹੈ ਲਗਾਤਾਰ Kamal Kaur ਦੇ ਕਤਲ ਤੋਂ ਬਾਅਦ ਹੁਣ ਕੱਲ੍ਹ ਤੋਂ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਨੇ, ਤਾਂ ਲਗਾਤਾਰ ਪ੍ਰੀਤ ਜੱਟੀ ਨੂੰ ਵੀ ਜਾਨੋਂ ਮਾਰਨ ਦੀ ਧਮਕੀ ਜੋ ਹੈ Amritpal Mehron ਦੇ ਰਿਹਾ। ਦੱਸ ਦਈਏ ਕਿ ਅਪ੍ਰੀਤ ਜੱਟੀ ਦੇ ਨਾਂ ਤੋਂ ਸੋਸ਼ਲ ਮੀਡੀਆ ਤੇ ਮਸ਼ਹੂਰ ਸਿਮਰਨਪ੍ਰੀਤ ਕੌਰ ਜੋ ਹੈ ਕੰਟੈਂਟ ਬਣਾਉਂਦੀ ਹੈ। ਸਿਮਰਪ੍ਰੀਤ ਕੌਰ ਜੋ ਹੈ ਵਿਆਹੀ ਹੋਈ ਹੈ, ਉਸਦਾ ਪੰਜ ਮਹੀਨਿਆਂ ਦਾ ਜੋ ਇੱਕ ਬੱਚਾ ਹੈ ਤੇ ਉਹ ਆਪਣੇ ਹਸਬੈਂਡ, ਆਪਣੇ ਪਤੀ ਦੇ ਨਾਲ ਜੋ ਹੈ ਕੰਟੈਂਟ ਬਣਾਉਂਦੀ ਹੈ, ਕਈ ਵੀਡੀਓਜ਼ ਬਣਾਉਂਦੀ ਹੈ, ਕਈ ਵੀਡੀਓਜ਼ ਉਹ ਆਪਣੀ ਜੋ ਹੈਗੀ ਹੈ ਗਾਣਿਆਂ 'ਤੇ ਬਣਾਉਂਦੀ ਹੈ। ਤੇ ਇਸ ਤੋਂ ਪਹਿਲੇ ਜਾਣਕਾਰੀ ਮੁਤਾਬਕ ਤਿੰਨ ਚਾਰ ਪਹਿਲੇ ਮਹੀਨੇ ਪ੍ਰੀਤ ਜੱਟੀ ਨੂੰ ਸਭ ਤੋਂ ਪਹਿਲੇ ਜੋ ਸੀਗੀ ਅੰਮ੍ਰਿਤਪਾਲ ਦੀ ਵਾਰਨਿੰਗ ਆਈ ਸੀਗੀ। ਅੰਮ੍ਰਿਤਪਾਲ ਸਿੰਘ ਨੇ ਉਸਨੂੰ ਇੱਕ ਤਿੰਨ ਚਾਰ ਮਹੀਨੇ ਪਹਿਲੇ ਇੱਕ ਐਸਟ੍ਰੋਲੋਜੀ ਦੇ ਪ੍ਰਮੋਸ਼ਨ ਲਈ ਵੀਡੀਓ ਕਰਨ 'ਤੇ ਜੋ ਸੀ ਇਤਰਾਜ਼ ਜਤਾਇਆ ਸੀ, ਤੇ ਇਸ ਤੋਂ ਬਾਅਦ Amritpal Mehron ਵੱਲੋਂ ਜੋ ਸੀਗਾ ਪ੍ਰੀਤ ਜੱਟੀ ਨੂੰ ਸਿੱਧੇ ਤੌਰ 'ਤੇ ਧਮਕੀ ਦਿੱਤੀ ਗਈ ਸੀ ਕਿ ਤੂੰ ਸਿੱਖ ਧਰਮ ਦੀ ਹੈ ਤੇ ਤੂੰ ਉਸਨੂੰ ਉਸਦੀ ਐਸਟ੍ਰੋਲੋਜੀ ਦੀ ਵੀਡੀਓ ਨੂੰ ਪ੍ਰਮੋਟ ਕਰਕੇ ਉਸ 'ਤੇ ਆਪੱਤੀ ਜਤਾਈ ਦੀ, ਜਿਸ ਤੋਂ ਬਾਅਦ ਕਿ Amritpal Mehron ਨੇ ਜੋ ਸੀਗਾ ਪ੍ਰੀਤ ਜੱਟੀ ਤੋਂ ਮਾਫੀ ਮੰਗਵਾਈ ਸੀ ਤੇ ਕਿਹਾ ਸੀਗਾ, ਧਮਕੀ ਦਿੱਤੀ ਸੀ ਕਿ ਐਸਟ੍ਰੋਲੋਜੀ ਦੀ ਜੋ ਤੁਸੀਂ ਪ੍ਰਮੋਸ਼ਨ ਵੀਡੀਓਜ਼ ਜੋ ਕਰਦੇ ਹੋ ਇਸ ਨੂੰ ਕਰਨਾ ਬੰਦ ਕਰ ਦਿਓ। ਜਿਸ ਤੋਂ ਬਾਅਦ ਪ੍ਰੀਤ ਜੱਟੀ ਦੇ ਦਿੱਤੇ ਜਾਣਕਾਰੀ ਦੇ ਮੁਤਾਬਕ ਉਸਨੇ ਉਹ ਵੀਡੀਓਜ਼ ਬਣਾਉਣੀ ਬੰਦ ਵੀ ਕਰਤੀ ਸੀ। ਤੇ ਸੋਸ਼ਲ ਮੀਡੀਆ 'ਤੇ ਜੋ ਪ੍ਰੀਤ ਜੱਟੀ ਹੈ ਉਹ ਉਸਦਾ ਅਸਲ ਨਾਮ ਸਿਮਰਪ੍ਰੀਤ ਕੌਰ ਹੈ ਤੇ ਉਹ ਕੰਟੈਂਟ ਇੰਸਟਾਗ੍ਰਾਮ 'ਤੇ ਵੀ ਬਣਾਉਂਦੀ ਹੈ, ਸੋਸ਼ਲ ਮੀਡੀਆ 'ਤੇ ਵੀ ਬਣਾਉਂਦੀ ਹੈ ਤੇ ਉਸਦੇ ਛੋਟੇ ਕੁਝ ਕੱਪੜੇ ਇਸ ਤਰ੍ਹਾਂ ਦੇ ਹੁੰਦੇ ਆ ਤੇ ਉਹ ਆਪਣੇ ਕੁਝ ਜੋ ਸੌਂਗਸ ਨੇ ਉਸ 'ਤੇ ਉਹ ਗਾਣੇ ਦੇ ਵੀਡੀਓਜ਼ ਬਣਾਉਂਦੀ ਹੈ, ਜਿਸ ਤੋਂ ਬਾਅਦ ਉਸਨੂੰ ਹੀ ਲੈ ਕੇ ਅੰਮ੍ਰਿਤਪਾਲ ਵੱਲੋਂ ਉਹ ਜੋ ਸੀਗਾ ਵਿਰੋਧ ਕੀਤਾ ਗਿਆ ਸੀਗਾ ਤੇ ਅੰਮ੍ਰਿਤਪਾਲ ਨੇ ਸਿੱਧਾ ਤੌਰ 'ਤੇ ਪ੍ਰੀਤ ਜੱਟੀ ਨੂੰ ਧਮਕੀ ਦਿੱਤੀ ਸੀਗੀ। ਉਸ ਤੋਂ ਬਾਅਦ ਐਸਟ੍ਰੋਲੋਜੀ ਦੀ ਜੋ ਵੀਡੀਓਜ਼, ਪ੍ਰਮੋਸ਼ਨ ਵੀਡੀਓਜ਼ ਪ੍ਰੀਤ ਜੱਟੀ ਕਰਦੀ ਸੀ, ਉਸਨੇ ਉਹ ਕਰਨੀ ਬੰਦ ਕਰ ਦਿੱਤੀ। ਲੇਕਿਨ ਉਸ ਤੋਂ ਬਾਅਦ ਜੋ ਹੈਗਾ ਵਾ ਹੁਣ Kamal Kaur ਦੇ ਕਤਲ ਤੋਂ ਬਾਅਦ ਬੀਤੇ ਕੱਲ੍ਹ ਤੋਂ ਹੁਣ ਫੇਰ ਪ੍ਰੀਤ ਜੱਟੀ ਨੂੰ ਫੇਰ ਤੋਂ ਜੋ ਹੈ Amritpal Mehron ਜੋ ਹੈ ਲਗਾਤਾਰ ਧਮਕੀਆਂ ਦੇ ਰਿਹਾ ਤੇ ਅੱਜ ਸੋਸ਼ਲ ਮੀਡੀਆ 'ਤੇ ਉਸਨੇ ਕੁਝ ਸਮਾਂ ਪਹਿਲੇ ਇੱਕ ਵੀਡੀਓ ਸਾਂਝੀ ਕੀਤੀ ਤੇ ਉਸ ਤੋਂ ਬਾਅਦ ਇੱਕ ਆਡੀਓ ਕਲਿੱਪ ਵੀ ਸਾਂਝੀ ਕੀਤੀ, ਜਿਸ 'ਚ Amritpal Mehron ਜੋ ਹੈਗਾ ਵਾ ਉਹ ਸਾਫ਼ ਤੌਰ 'ਤੇ ਪ੍ਰੀਤ ਜੱਟੀ ਨੂੰ ਧਮਕੀ ਦੇ ਰਿਹਾ ਹੈ ਤੇ ਕਹਿ ਰਿਹਾ ਕਿ ਇਸ ਤਰ੍ਹਾਂ ਦੀ ਵੀਡੀਓਜ਼ ਬਣਾਉਣਾ ਬੰਦ ਕਰ ਦੇ, ਕੋਈ ਵੀ ਵੀਡੀਓ ਅਪਲੋਡ ਨਾ ਕਰੇ, ਨਹੀਂ ਤਾਂ ਜੋ ਅੰਜਾਮ Kamal Kaur ਨੂੰ ਭੁਗਤਣਾ ਪਿਆ ਉਹ ਤੈਨੂੰ ਵੀ ਭੁਗਤਣਾ ਪਏਗਾ। ਤੇ ਇਸ ਤੋਂ ਬਾਅਦ ਇਸ 'ਤੇ ਹੀ ਪ੍ਰੀਤ ਜੱਟੀ ਨੇ ਜੋ ਹੈ ਇੱਕ ਵੀਡੀਓ ਜਾਰੀ ਕਰਕੇ ਜੋ ਆਪਣਾ ਦੁੱਖ ਸਾਂਝਾ ਕੀਤਾ, ਜਿਸ 'ਚ ਉਹ ਰੋ ਰਹੀਆਂ ਨੇ। ਦੇਖੋ ਇਹ ਪ੍ਰੀਤ ਜੱਟੀ ਦੀ ਪੂਰੀ ਵੀਡੀਓ।
ਕੱਲ੍ਹ ਦਾ ਮੈਂ ਉਹ ਮੇ ਮਤਲਬ ਮੈਨੂੰ ਕੱਲ੍ਹ ਦਾ ਇੰਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਦੀ ਰਹੇਂਗੀ। ਸਿਰਫ ਇੱਕ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਕੇ, ਜਿਹੜੀ ਮੈਂ ਤਿੰਨ ਚਾਰ ਮਹੀਨੇ ਪਹਿਲਾਂ, ਜਦੋਂ ਮੈਨੂੰ Amritpal Mehron ਨੇ ਵਾਰਨਿੰਗ ਦਿੱਤੀ, ਉਹ ਤਿੰਨ ਚਾਰ ਮਹੀਨੇ ਪਹਿਲਾਂ ਮੈਨੂੰ ਦਿੱਤੀ, ਮੈਂ ਉਹ ਪ੍ਰਮੋਸ਼ਨਾਂ ਬੰਦ ਵੀ ਕਰਤੀਆਂ। ਤਿੰਨ ਚਾਰ ਮੰਥ ਤੋਂ ਬਾਅਦ ਮੈਂ ਕੋਈ ਵੀ ਇਹੋ ਜਿਹੀ ਐਸਟ੍ਰੋਲੋਜੀ ਪ੍ਰਮੋਸ਼ਨ ਮੈਂ ਕੁਛ ਵੀ ਅਪਲੋਡ ਨਹੀਂ ਕੀਤਾ।
ਤੇ ਹੁਣ ਸਵੇਰ ਦੇ ਮੈਨੂੰ ਇੰਨਾ ਦੁਖੀ, ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ, ਕੋਈ ਮੈਂਸ਼ਨ ਕਰੀ ਜਾਂਦਾ, ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਤੇਰੇ ਕੋਲ ਦੋ ਦਿਨ ਦਾ ਟਾਈਮ ਆ, ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ, ਨਾ ਤੇਰੇ ਜਵਾਕ ਵੱਲ ਦੇਖਣਾ, ਕਿਸੇ ਵੱਲ ਨਹੀਂ ਦੇਖਣਾ। ਮੇਰਾ ਫਾਈਵ ਮੰਥ ਦਾ ਬੇਬੀ ਆ ਤੇ ਯਾਰ ਮੈਨੂੰ ਮੇਰਾ ਫਾਈਵ ਮੰਥ ਹੋਏ ਸੀ ਸੈਕਸ਼ਨ ਵਾਲੇ ਤੇ ਮੇਰੇ ਨਾ ਦਿਮਾਗ ਤੇ ਮੇਰੇ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ। ਮੈਂ ਅੱਜ ਤੱਕ ਕਦੀ ਸੋਸ਼ਲ ਮੀਡੀਆ ਤੇ ਅੱਗੇ ਰੋਈ ਹਾਂ, ਮੇਰਾ ਫਸਟ ਡੇ ਆ ਕਿ ਮੈਨੂੰ ਇੰਨਾ ਬੈਡ ਫੀਲ ਹੁੰਦਾ ਪਿਆ ਨਾ। ਮੈਨੂੰ ਕਹਿੰਦੇ ਕਿ ਸਿੰਪਲ ਸੌਂਗਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੂੰ ਨਹੀਂ ਕਰਨੀ, ਹਾਲੇ ਕਿ ਜਿਹੜੇ ਕਿੰਨੇ ਲੋਕ ਕਰਦੇ ਆ। ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ, ਭਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਆ, ਤੂੰ ਕਰਨੀਆਂ ਹੀ ਨਹੀਂ ਆ, ਜਿਹੜੇ ਇੰਨਾ ਲੋਕ ਕਰਦੇ ਪਏ ਆ। ਹੁਣ ਮੈਨੂੰ ਦੱਸੋ ਨਾ ਇੱਥੇ ਮੈਂ ਗਲਤ ਕੀਤੀ? ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ, ਜੇ ਸਿੰਪਲ ਵੀਡੀਓ ਦੀ ਗੱਲ ਆ ਤੇ ਜੇ ਮੈਂ ਕੁਛ ਗਲਤ ਕਰਦੀ ਆ, ਮੈਂ ਕੁਛ ਵਲਗਰ ਕੰਟੈਂਟ ਅਪਲੋਡ ਕਰਦੀ, ਮੈਂ ਕੁਛ ਛੋਟੇ ਕੱਪੜਿਆਂ ਜਾਂ ਹਾਂ ਤੁਹਾਨੂੰ ਲੱਗਦਾ ਕਿ ਮੇਰੇ ਐਡੇ ਐਡੇ ਸ਼ਾਰਟਸ ਪਾਉਂਦੀ, ਸ਼ਾਰਟ ਟੌਪ ਪਾਉਂਦੀ, ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ? ਆਹ ਤੇ ਗੱਲ ਬਿਲਕੁਲ ਗਲਤ ਹੀ ਆ, ਤੁਸੀਂ ਜਾਣ ਜਾਣ ਕੇ ਦੁਖੀ ਕਰਦੇ ਪਏ ਜੇ। ਨੋ ਕਾਲਰ ਆਈਡੀ ਤੇ ਕੋਈ ਫੋਨ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਜੀਣਾ ਹਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ। ਅੱਧੇ ਸਾਰਾ ਪੰਜਾਬ, ਮੈਨੂੰ ਨਹੀਂ ਪਤਾ ਕਿ ਯਾਰ ਹੋ ਕੋਈ ਕਈਆਂ ਦਾ ਹੋ account private, but simple videos 'ਚ ਗਲਤੀ ਕਿੱਥੇ ਆ ਨਾ? ਔਰ ਤੁਸੀਂ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ, ਹਾਫ ਹਾਫ ਕੱਪੜੇ ਪਾਏ ਹੁੰਦੇ ਆ, ਕੀ ਕੁਛ ਕਰਦੇ ਆ ਸੜਕਾਂ ਤੇ। ਮੈਂ ਇਹਦੀਆਂ ਵੀਡੀਓ ਨਾਰਮਲ ਕਰੂੰਗੀ, ਮੈਂ ਬਹੁਤ ਘੱਟ ਬਾਹਰ ਬਾਹਰ ਜਾ ਕੇ ਵੀਡੀਓ ਅਪਲੋਡ ਕਰਦੀ ਆ। ਹੁਣ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ, ਐਵੇਂ ਕਿਉਂ ਮੈਨੂੰ ਤੰਗ ਕਰਦੇ ਪਏ ਹੋ ਯਾਰ? ਫੇਕ ਆਈਡੀਆਂ, ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾਣ ਕੇ ਡਰਾਉਂਦਾ ਪਿਆ, ਕੋਈ ਕੀ ਧਮਕੀ ਦਿੰਦਾ ਪਿਆ। ਮੇਰਾ ਹੱਥ ਜੋੜ ਕੇ ਆਹੀ ਆ ਕਿ ਜੇ ਤੁਹਾਨੂੰ ਆ ਕਿ ਮੈਂ ਕਿਸੇ ਤੋਂ ਮਾਫੀ ਨਹੀਂ ਮੰਗੀ ਤੇ ਮੈਂ ਸਾਰਿਆਂ ਤੋਂ ਮੰਗਦੀ ਹਾਂ, ਪਰ ਮੈਨੂੰ ਤੰਗ ਕਰਨਾ ਬੰਦ ਕਰ ਦਿਓ ਯਾਰ। ਬਹੁਤ ਹੋ ਗਿਆ, ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ। ਮੈਂ ਪਾਗਲ ਥੋੜ੍ਹੀ ਆ, ਜਿਹੜੀ ਚੀਜ਼ ਤੋਂ ਮਨਾ ਕੀਤਾ ਮੈਂ ਉਹ ਚੀਜ਼ ਤੇ ਹਰ ਵਾਰ ਰੁਕੀ ਹਾਂ, ਹਰ ਵਾਰ ਮਾਫੀ ਦੀ ਗੱਲ, ਮੈਂ ਮਾਫੀ ਵੀ ਮੰਗੀ ਆ, ਪਰ ਯਾਰ ਹੁਣ ਤਾਂ ਉਹਦਾ ਹੀ ਮੈਨੂੰ ਦੁਖੀ ਕੀਤਾ ਪਿਆ।
ਤਾਂ ਪ੍ਰੀਤ ਚੱਟੀ ਵੱਲੋਂ ਇਹ ਵੀਡੀਓ ਜਾਰੀ ਕਰਕੇ ਆਪਣਾ ਦੁੱਖ ਸਾਂਝਾ ਕੀਤਾ ਗਿਆ ਤੇ ਸਾਫ਼ ਤੌਰ ਤੇ ਕਿਹਾ ਗਿਆ, ਮੈਨੂੰ ਲਗਾਤਾਰ ਜੋ ਹੈ Kamal Kaur ਦੀ ਮੌਤ ਕਤਲ ਤੋਂ ਬਾਅਦ ਹੁਣ ਮੈਨੂੰ Amritpal Mehron ਧਮਕੀਆਂ ਦੇ ਰਿਹਾ। ਅੰਮ੍ਰਿਤਪਾਲ ਮੈਨੂੰ ਬਾਰ-ਬਾਰ ਕਹਿ ਰਿਹਾ ਕਿ ਮੈਂ ਵੀਡੀਓਜ਼ ਅਪਲੋਡ ਨਾ ਕਰਾਂ। ਦੇਖਿਆ ਤੁਸੀਂ, ਉਹ ਵੀਡੀਓ 'ਚ ਕਹਿ ਰਹੀ ਹੈ ਮੇਰੀ ਪੰਜ ਮਹੀਨਿਆਂ ਦਾ ਬੱਚਾ ਹੈ ਤੇ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ, ਮੈਨੂੰ ਮੈਂਟਲੀ ਵੀ ਜੋ ਹੈ ਮੈਂ ਬਹੁਤ ਪਰੇਸ਼ਾਨ ਹੋ ਚੁੱਕੀ ਹਾਂ। ਦੱਸ ਦਈਏ ਕਿ Kamal Kaur, ਇਨਫਲੂਐਂਸਰ Kamal Kaur, ਜੋ ਭਾਬੀ Kamal Kaur ਦੇ ਨਾਂ ਤੇ ਸੋਸ਼ਲ ਮੀਡੀਆ ਤੇ ਕਾਫੀ ਫੇਮਸ ਸੀ, ਉਸ ਦੀ ਮੌਤ ਹੋ ਗਈ। ਇਸ ਦੀ ਖਬਰ ਜੋ ਸੀਗੀ ਪੁਲਿਸ ਨੂੰ ਮਿਲੀ ਤੇ ਉਸ ਤੋਂ ਬਾਅਦ ਉਸ ਦੀ ਲਾਸ਼ ਜੋ ਸੀਗੀ ਬਠਿੰਡਾ ਦੇ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ 'ਚੋਂ ਮਿਲੀ ਸੀ, ਜਿਸ ਤੋਂ ਬਾਅਦ ਜੋ ਸੀਗਾ ਵੱਡਾ ਹੰਗਾਮਾ, ਵੱਡਾ ਰੌਲਾ ਪੈ ਗਿਆ। ਇਹ ਸਾਫ਼ ਤੌਰ ਤੇ ਪੁਲਿਸ ਕਹਿ ਰਹੀ ਸੀ ਕਿ ਕਤਲ ਦਾ ਮਾਮਲਾ। ਇਸ ਤੋਂ ਬਾਅਦ ਬੀਤੇ ਕੱਲ੍ਹ ਚੌਵੀ ਘੰਟਿਆਂ ਦੇ ਅੰਦਰ ਜੋ ਹੈਗੀ ਆ ਪੁਲਿਸ ਨੇ ਇਸ Kamal Kaur ਦੇ ਜੋ ਮੌਤ ਦੀ ਗੁੱਥੀ ਸੀ ਉਸ ਨੂੰ ਸੁਲਝਾ ਲਿਆ ਤੇ ਉਹ ਕਤਲ ਦਾ ਮਾਮਲਾ ਹੀ ਨਿਕਲ ਕੇ ਸਾਹਮਣੇ ਆਇਆ। ਤੇ Kamal Kaur ਦੀ ਜੋ ਮੌਤ ਦੀ ਜ਼ਿੰਮੇਵਾਰੀ ਸੀਗੀ ਉਹ ਨਿਹੰਗ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਲਿੱਤੀ ਗਈ, ਕਿਉਂਕਿ ਉਸ ਨੂੰ Kamal Kaur ਦੀ ਅਸ਼ਲੀਲ ਵੀਡੀਓ ਬਣਾਉਣ ਤੇ ਜੋ ਸੀਗੀ ਆਪੱਤੀ ਸੀ। ਤੇ ਇਸ ਤੋਂ ਪਹਿਲੇ Amritpal Mehron ਵੱਲੋਂ ਜੀ Kamal Kaur ਨੂੰ ਧਮਕੀ ਦਿੱਤੀ ਗਈ ਸੀ ਜਾਨੋਂ ਮਾਰਨ ਦੀ, ਤੇ ਉਸ ਤੋਂ ਬਾਅਦ ਉਸਨੇ ਇੱਕ ਪੂਰਾ ਜਾਲ ਵਿਛਾ ਕੇ ਨੌ ਤਰੀਕ ਨੂੰ ਜੋ ਸੀਗਾ, ਨੌ ਤੇ ਰਾਤ ਦਸ ਜੂਨ ਦੀ ਰਾਤ ਦਰਮਿਆਨ ਬਠਿੰਡਾ 'ਚ ਜੋ ਸੀਗਾ Kamal Kaur ਦਾ ਦੋ ਆਪਣੇ ਸਾਥੀਆਂ ਤੋਂ ਕਤਲ ਕਰਵਾ ਦਿੱਤਾ। ਜੋ ਦੋ ਸਾਥੀ ਕਮਲ ਅੰਮ੍ਰਿਤਪਾਲ ਮਹਿਰੋਂ ਦੇ ਸੀਗੇ, ਉਹ ਗ੍ਰਿਫਤਾਰ ਬੀਤੇ ਕੱਲ੍ਹ ਹੋ ਚੁੱਕੇ ਨੇ। ਫਿਲਹਾਲ ਜੋ ਇਸ ਕੇਸ ਦਾ ਮਾਸਟਰਮਾਈਂਡ, Kamal Kaur ਦੇ ਕਤਲ ਦਾ ਮਾਸਟਰਮਾਈਂਡ ਹੈ ਅੰਮ੍ਰਿਤਪਾਲ ਮਹਿਰੋਂ, ਉਹ ਹਜੇ ਫਰਾਰ ਹੈ। ਪੁਲਿਸ ਉਸ ਨੂੰ ਲੱਭਣ 'ਚ ਲੱਗੀ ਹੋਈ ਹੈ। ਪਰ ਕੱਲ੍ਹ ਜੋ ਦੋ ਆਰੋਪੀ Kamal Kaur ਦੇ ਕੇਸ 'ਚ ਕਤਲ 'ਚ ਸ਼ਾਮਲ ਸੀਗੇ, ਨਿਮਰਜੀਤ ਸਿੰਘ ਤੇ ਜਸਪ੍ਰੀਤ ਸਿੰਘ, ਅੰਮ੍ਰਿਤਪਾਲ ਮਹਿਰੋਂ ਦੇ ਸਾਥੀ, ਉਹ ਦੋਨੋਂ ਗ੍ਰਿਫਤਾਰ ਹੋ ਗਏ ਨੇ। ਪਰ ਇਸ ਤੋਂ ਬਾਅਦ ਹੁਣ ਅੰਮ੍ਰਿਤਪਾਲ ਮਹਿਰੋਂ ਜੋ ਹੈ ਲਗਾਤਾਰ ਜੋ social media star influencer Preet Jatti ਹੈ ਉਸ ਨੂੰ ਹੁਣ ਧਮਕੀਆਂ ਦੇ ਰਿਹਾ। ਤੇ ਇਸ ਤੋਂ ਬਾਅਦ ਇੱਕ ਅੰਮ੍ਰਿਤਸਰ ਦੀ ਰਹਿਣ ਵਾਲੀ ਦੀਪਿਕਾ ਲੂਥਰਾ ਵੀ ਜੋ ਹੈਗੀ ਉਹ ਸਾਹਮਣੇ ਆਈ, ਜਿਸ ਨੂੰ ਅੰਮ੍ਰਿਤਪਾਲ ਮਹਿਰੋਂ ਵੱਲੋਂ ਧਮਕੀ ਦਿੱਤੀ ਗਈ ਸੀ। ਤੇ ਇਹ ਦੋਵਾਂ ਜੋ ਇਨਫਲੂਐਂਸਰਸ ਨੇ ਹੁਣ ਇਹਨਾਂ ਨੂੰ ਲਗਾਤਾਰ ਅੰਮ੍ਰਿਤਪਾਲ ਜੋ ਹੈ ਧਮਕੀ ਦੇ ਰਿਹਾ ਹੈ। ਦੱਸ ਕਿ Kamal Kaur ਦੇ ਕਤਲ ਤੋਂ ਬਾਅਦ ਬੀਤੇ ਕੱਲ੍ਹ ਜਦੋਂ ਦੋ ਆਰੋਪੀ ਗ੍ਰਿਫਤਾਰ ਹੋਏ, ਯਾਨੀ ਕਿ ਉਹ ਦੋ ਸਾਥੀ ਜਦੋਂ ਅੰਮ੍ਰਿਤਪਾਲ ਮਹਿਰੋਂ ਦੇ ਗ੍ਰਿਫਤਾਰ ਹੋਏ, ਉਸ ਤੋਂ ਬਾਅਦ ਅੰਮ੍ਰਿਤਪਾਲ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਵੀ ਜਾਰੀ ਕੀਤੀ ਗਈ ਤੇ ਉਸ ਵੀਡੀਓ 'ਚ ਜੋ ਸੀਗਾ ਅੰਮ੍ਰਿਤਪਾਲ ਨੇ ਕਬੂਲਿਆ ਕਿ ਉਸਨੇ ਹੀ Kamal Kaur ਦਾ ਕਤਲ ਕਰਵਾਇਆ ਹੈ। ਤੇ ਉਸਨੇ ਸਾਫ਼ ਤੌਰ ਤੇ ਵੀਡੀਓ 'ਚ ਕਿਹਾ ਕਿ ਇਸ ਤਰ੍ਹਾਂ ਦਾ ਜੋ ਵੀ ਹਰਕਤ ਜੋ ਹੈ ਪੰਜਾਬ 'ਚ ਜੋ ਵੀ ਇਨਫਲੂਐਂਸਰ ਕੁੜੀਆਂ ਇਸ ਤਰ੍ਹਾਂ ਦਾ ਜੋ ਕਰ ਰਹੀਆਂ ਨੇ, ਅਸ਼ਲੀਲ ਵੀਡੀਓਜ਼ ਬਣਾ ਕੇ ਗੰਦ ਮਚਾ ਰਹੀਆਂ ਨੇ, ਇਸ ਤਰ੍ਹਾਂ ਦਾ ਕੰਟੈਂਟ ਬਣਾਉਂਦੀਆਂ ਨੇ, ਉਹ ਮੈਂ ਬਰਦਾਸ਼ਤ ਨਹੀਂ ਕਰੂੰਗਾ। ਇਹ ਬੋਲ ਜੋ ਸੀਗੇ ਸਾਫ਼ ਤੌਰ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸੀਗੇ। ਤੇ ਉਸ ਤੋਂ ਬਾਅਦ ਉਸਨੇ ਇਹ ਵੀ ਕਿਹਾ ਸੀਗਾ ਕਿ ਬਠਿੰਡਾ 'ਚ ਇਕੱਲੀ ਪਾਰਕਿੰਗ ਨਹੀਂ ਹੈਗੀ। ਇਹ ਧਮਕੀ ਜੋ ਸੀਗੀ ਉਸ ਵੱਲੋਂ ਦਿੱਤੀ ਗਈ, ਆਪਣੀ ਵੀਡੀਓ 'ਚ ਵੀ ਇਹ ਵੱਡਾ ਬਿਆਨ ਦਿੱਤਾ ਗਿਆ। ਤੇ ਉਸ ਤੋਂ ਬਾਅਦ ਪ੍ਰੀਤ ਜੱਟੀ ਦੇ ਜੋ ਇਨਫਲੂਐਂਸਰ ਦੀਪਿਕਾ ਲੂਥਰਾ ਨੇ ਉਸ ਨੂੰ ਵੀ ਅੰਮ੍ਰਿਤਪਾਲ ਨੇ ਇਹ ਜੋ ਹੈ ਧਮਕੀ ਜਾਨੋਂ ਮਾਰਨ ਦੀ ਸਾਫ਼ ਤੌਰ ਤੇ ਜੋ ਹੈ ਦਿੱਤੀ ਹੈ ਤੇ ਸਾਫ਼ ਤੌਰ ਤੇ ਕਿਹਾ ਕਿ ਤੁਹਾਡੇ ਕੋਲ ਟਾਈਮ ਹੈ, ਸੁਧਰ ਜਾਓ, ਨਹੀਂ ਤਾਂ ਤੁਹਾਡਾ ਵੀ ਉਹੀ ਹਸ਼ਰ ਮੈਂ ਕਰਾਂਗਾ ਜੋ ਕਿ Kamal Kaur ਦੇ ਨਾਲ ਹੋਇਆ। ਤੇ ਜਿਸ ਤੋਂ ਬਾਅਦ ਹੁਣ ਦੀਪਿਕਾ ਲੂਥਰਾ ਤੇ ਪ੍ਰੀਤ ਜੱਟੀ ਦੇ ਜੋ ਦਿਲ 'ਚ ਹੈ ਡਰ ਹੈ, ਉਹ ਲਗਾਤਾਰ ਹੁਣ ਜੋ ਹੈ ਮਦਦ ਮੰਗ ਰਹੀ ਹੈ। ਕੱਲ੍ਹ ਜਾਣਕਾਰੀ ਮੁਤਾਬਕ ਦੀਪਿਕਾ ਲੂਥਰਾ ਵੱਲੋਂ ਪੰਜਾਬ ਸਰਕਾਰ ਭਗਵੰਤ ਮਾਨ ਤੋਂ ਵੀ ਮਦਦ ਮੰਗੀ ਗਈ ਕਿ ਜੇਕਰ ਮੈਨੂੰ ਕੁਝ ਹੁੰਦਾ, ਮੇਰੇ ਪਰਿਵਾਰ ਨੂੰ ਕੁਝ ਹੁੰਦਾ ਤੇ ਇਸ ਲਈ ਤੁਸੀਂ ਜ਼ਿੰਮੇਵਾਰ ਹੋਵੋਗੇ। ਤੇ ਹੁਣ ਪ੍ਰੀਤ ਜੱਟੀ ਨੇ ਵੀ ਅੱਜ ਆਪਣੇ ਸੋਸ਼ਲ ਮੀਡੀਆ ਤੇ ਜੋ ਹੈ ਆਪਣੀ ਇੱਕ ਵੀਡੀਓ ਜਾਰੀ ਕੀਤੀ ਤੇ ਸਾਫ਼ ਤੌਰ ਤੇ ਕਿਹਾ ਕਿ ਜੋ ਅੰਮ੍ਰਿਤਪਾਲ ਮਹਿਰੋਂ ਹੈ ਉਹ ਮੈਨੂੰ ਲਗਾਤਾਰ ਧਮਕੀ ਦੇ ਰਿਹਾ ਹੈ, ਮੇਰਾ ਪੰਜ ਮਹੀਨਿਆਂ ਦਾ ਬੱਚਾ ਹੈ ਤੇ ਮੈਂ ਪਰੇਸ਼ਾਨ ਆ, ਮੇਰੀ ਮਦਦ ਕੀਤੀ ਜਾਵੇ। ਤੇ ਹੁਣ ਉਹ ਲਗਾਤਾਰ ਜੋ ਹੈ ਮਦਦ ਦੀ ਗੁਹਾਰ ਲਗਾ ਰਹੀ ਹੈ ਤੇ ਕਹਿ ਰਹੀ ਹੈ ਕਿ ਮੈਨੂੰ ਲਗਾਤਾਰ ਜੋ ਹੈ ਧਮਕਾਇਆ ਜਾ ਰਿਹਾ, ਡਰਾਇਆ ਜਾ ਰਿਹਾ, ਜੋ ਹਾਲ Kamal Kaur ਦਾ ਹੋਇਆ ਉਹੀ ਸਾਡੇ ਨਾਲ ਵੀ ਹੋਏਗਾ। ਹਾਲਾਂਕਿ ਮੈਂ ਤਾਂ ਹੁਣ ਕੰਟੈਂਟ ਬਣਾਉਣਾ ਬੰਦ ਵੀ ਕਰਤਾ ਹੈ, ਮੈਂ ਤਾਂ ਇੱਦਾਂ ਦਾ ਕੁਝ ਕੰਟੈਂਟ ਨਹੀਂ ਬਣਾਉਂਦੀ ਹਾਂ, ਪਰ ਮੈਨੂੰ ਹੁਣ ਵੀ ਜੋ ਹੈ ਅੰਮ੍ਰਿਤਪਾਲ ਜੋ ਧਮਕੀ ਦੇ ਰਿਹਾ। ਇਹ ਵੱਡਾ ਬਿਆਨ ਜੋ ਹੈ ਖੁਦ ਦਿੱਤਾ ਗਿਆ ਹੈ ਪ੍ਰੀਤ ਜੱਟੀ ਵੱਲੋਂ, ਤੇ ਉਸਨੇ ਆਪਣੀ ਸੋਸ਼ਲ ਮੀਡੀਆ ਤੇ ਜੋ ਹੈ ਵੀਡੀਓ ਵੀ ਸਾਂਝੀ ਕੀਤੀ ਹੈ। ਤੇ ਹੁਣ ਹਜੇ ਜੋ ਹੈ Kamal Kaur ਦੇ ਮਾ ਕਤਲ ਦਾ ਮਾਸਟਰਮਾਈਂਡ Amritpal Mehron ਫਿਲਹਾਲ ਫਰਾਰ ਹੈ, ਪਰ ਉਸ ਜੋ ਦੋ ਸਾਥੀ Kamal Kaur ਦੇ ਕਤਲ ਮਾਮਲੇ 'ਚ ਇਨਵੋਲਵਡ ਸੀਗੇ, ਉਹ ਬੀਤੇ ਕੱਲ੍ਹ ਜੋ ਸੀਗੇ ਅਰੈਸਟ ਹੋ ਗਏ ਸੀਗੇ, ਗ੍ਰਿਫਤਾਰ ਹੋ ਗਏ ਸੀ। ਪਰ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਜੋ Amritpal Mehron ਹੈ ਉਸ ਨੂੰ ਪੁਲਿਸ ਲੱਭਣ 'ਚ ਕਦੋਂ ਤੱਕ ਕਾਮਯਾਬ ਹੁੰਦੀ ਹੈ, ਤੇ ਜੋ ਇਨਫਲੂਐਂਸਰਸ ਪੰਜਾਬ ਦੇ ਨੇ ਉਹਨਾਂ ਦੇ ਜੋ ਮਨ 'ਚ ਹੁਣ ਡਰ ਬੈਠ ਗਿਆ ਤੇ ਜੋ ਲਗਾਤਾਰ ਉਹ ਕਹਿ ਰਹੇ ਨੇ ਕਿ ਸਾਨੂੰ ਧਮਕੀ ਆ ਰਹੀ ਹੈ, ਇਸ ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਜਾਂਦਾ ਹੈ ਤੇ ਇਸ ਖਿਲਾਫ ਕੀ ਕੁਝ ਕਾਰਵਾਈ ਹੁੰਦੀ ਹੈ ਤੇ ਹੁਣ ਅੱਗੇ ਕੀ ਕੁਝ Amritpal Mehron ਦੇ ਬਾਰੇ ਨਿਕਲ ਕੇ ਆਉਂਦਾ ਹੈ, ਬਾਕੀ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.